ਤੁਸੀਂ ਬਹੁਤ ਵਾਰੀ ਵੇਖਣਾ, ਪਰਮਾਤਮਾ ਨੇ ਇਹ ਸ੍ਰਿਸ਼ਟੀ ਪੈਦਾ ਕੀਤੀ, ਇਹਦੇ ਵਿੱਚ ਉਹਨੇ ਆਪਣੇ ਵੱਖਰੇ ਵੱਖਰੇ ਰੰਗ, ਆਪਣੇ ਵੱਖਰੇ ਵੱਖਰੇ ਕੌਤਕ ਰੱਖੇ ਨੇ। ਇਸ ਲਈ ਤੇ gurbani ਨੇ ਕਿਹਾ, ਊਚ ਅਪਾਰ ਬੇਅੰਤ ਸੁਆਮੀ, ਕੌਣ ਜਾਣੈ ਗੁਣ ਤੇਰੇ, ਗਾਵਤੇ ਉਧਰਹਿ ਸੁਣਤੇ ਉਧਰਹਿ, ਬਿਨਸੈ ਪਾਪ ਘਨੇਰੇ, ਪਸ਼ੂ ਪ੍ਰੇਤ ਮੁਗਧ ਕੋ ਤਾਰੈ, ਪਾਹਣ ਪਾਰ ਉਤਾਰੈ। ਰੱਬ ਜਦੋਂ ਆਪਣੇ ਰੰਗਾਂ ਦੇ ਵਿੱਚ ਆਉਂਦਾ ਹੈ, ਉਹ ਕਿਸੇ ਦੇ ਪੁੱਛ ਕੇ ਜਾਂ ਕਿਸੇ ਦੀ ਸਲਾਹ ਨਾਲ ਜਾਂ ਜਿਸ ਚੀਜ਼ ਨੂੰ ਮੈਂ ਤੁਸੀਂ ਇਸ ਸਮਾਜ ਦੇ ਲੋਕ ਅੱਜ ਸਾਇੰਸ ਦੇ ਜ਼ਮਾਨੇ ਵਿੱਚ ਰਹਿਣ ਵਾਲੇ ਮੰਨਦੇ ਹਾਂ, ਮਹਾਰਾਜ ਨੂੰ ਇਹਨਾਂ ਗੱਲਾਂ ਨਾਲ ਕੋਈ ਫਰਕ ਨਹੀਂ ਪੈਂਦਾ। ਪਰ ਸੰਸਾਰ ਦੇ ਵਿੱਚ ਹਮੇਸ਼ਾ ਇਹ ਚੀਜ਼ ਬਰਕਰਾਰ ਰਹੀ ਹੈ ਕਿ ਧਰਮ ਦੇ ਨਾਮ ਉੱਪਰ ਲੋਕ ਹਮੇਸ਼ਾ ਇਹ ਸਵਾਲ ਖੜਾ ਕਰਦੇ ਜੀ ਸਾਨੂੰ ਸਿੱਧ ਕਰਕੇ ਵਿਖਾਓ। ਪਰ ਜੇ ਦੁਨਿਆਵੀ ਇਹਨਾਂ ਕਾਗਜ਼ਾਂ ਨੂੰ ਛੱਡ ਦਿੱਤਾ ਜਾਏ ਤਾਂ ਕੀ ਕੋਈ ਬੰਦਾ ਸਿੱਧ ਕਰ ਸਕਦਾ ਕਿ ਮੇਰਾ ਨਾਮ ਕੀ ਹੈ? ਕੋਈ ਸਿੱਧ ਨਹੀਂ ਕਰ ਸਕਦਾ। ਕਹਿਣ ਨੂੰ ਤੇ ਕਿਹਾ ਜਾ ਸਕਦਾ, ਕੋਈ ਕਹੇ ਜੀ ਮੇਰਾ ਨਾਮ ਫਲਾਣਾ ਆ, ਆਪਾਂ ਕਹੀਏ ਜੀ ਅਸੀਂ ਨਹੀਂ ਮੰਨਦੇ, ਉਹ ਕਹੇਗਾ ਜੀ ਮੈਂ ਆਪਣੇ ਘਰ ਵਾਲਿਆਂ ਤੋਂ ਪੁੱਛ ਦਿੰਦਾ ਆ। ਪਰ ਜੇ ਆਪਾਂ ਕਹੀਏ ਜੀ ਅਸੀਂ ਤੇਰੇ ਘਰ ਵਾਲਿਆਂ ਨੂੰ ਨਹੀਂ ਮੰਨਦੇ ਵੀ ਇਹ ਤੇਰੇ ਮਾਂ ਪਿਓ ਹੈਗੇ ਕਿ ਨਹੀਂ ਹੈਗੇ, ਤੁਸੀਂ ਕਹੋਗੇ ਜੀ ਅਸੀਂ ਡੀ ਐਨ ਏ ਟੈਸਟ ਕਰਾ ਦਿੰਦੇ ਹਾਂ, ਆਪਾਂ ਕਹਾਂਗੇ ਜੀ ਅਸੀਂ ਉਹਨੂੰ ਵੀ ਨਹੀਂ ਮੰਨਦੇਗੇ, ਤਾਂ ਫਿਰ ਬੰਦੇ ਦੇ ਹੱਥ ਖੜੇ ਨੇ। ਇਸ ਲਈ gurbani ਨੇ ਕਿਹਾ, ਪਿਤਾ ਕਾ ਜਨਮ ਕੇ ਜਾਣੈ ਪੂਤ। ਮਹਾਰਾਜ ਕਹਿੰਦੇ ਇਹਨਾਂ ਚੱਕਰਾਂ 'ਚ ਨਹੀਂ ਪਈਦਾ ਹੁੰਦਾਗਾ ਕਿ ਰੱਬ ਹੈਗਾ ਕਿ ਨਹੀਂ ਹੈਗਾ। ਜੇ ਤੁਹਾਡਾ ਅੰਦਰ ਹਾਲੇ ਇਹਨਾਂ ਬੇਮੁਖਤਾਈ ਤੇ ਖਲੋਤਾ ਆ ਕਿ ਰੱਬ ਨਹੀਂ ਹੈ, ਤਾਂ ਆਪਣਾ ਜਿਹੜਾ ਕੰਮ ਕਰਦੇ ਉਹਨੂੰ ਕਰਦੇ ਰਹੋ। ਪਰ ਜੇ ਕਿਸੇ ਪਿਆਰੇ ਦੀ ਭਾਵਨਾ ਹੈ ਕਿ ਰੱਬ ਹੈ, ਤਾਂ ਉਹਦੀ ਭਾਵਨਾ ਦਾ ਖਿਲਵਾੜ ਨਾ ਕਰੋ, ਉਹਦੇ ਉੱਪਰ ਕੋਈ ਦੂਸ਼ਣਬਾਜ਼ੀਆਂ, ਇਲਜ਼ਾਮਬਾਜ਼ੀ ਨਾ ਲਾਓ, ਕਿਉਂਕਿ ਰੱਬ ਜਦੋਂ ਆਪਣੇ ਰੰਗ ਵਰਤਾਉਂਦਾ ਹੈ, ਇਹ ਕਿਸੇ ਨੂੰ ਪੁੱਛਦਾ ਨਹੀਂ ਜੀ। ਇੱਕ ਬੜੀ ਪਿਆਰੀ ਮੈਂ ਘਟਨਾ ਪੜ੍ਹ ਰਿਹਾ ਸਾਂ, ਜਤਿੰਦਰ ਕਰਮਜੋਗੀ ਹੋਏ ਨੇ, ਚੰਡੀਗੜ੍ਹ ਦੇ ਰਹਿਣ ਵਾਲੇ ਸਨ। ਇਹ ਘਟਨਾ ਉੱਨੀ ਸੌ ਇਕਹੱਤਰ ਦੀ ਹੈ। ਕਹਿਣ ਲੱਗੇ ਕਿ ਮੇਰੇ ਮਾਤਾ ਜੀ ਦੀ ਸਿਹਤ ਥੋੜਾ ਢਿੱਲੀ ਰਹਿੰਦੀ ਸੀ, ਪਰ ਗਰਮੀਆਂ ਦੇ ਦਿਨ ਹੋਣ ਕਰਕੇ ਉਹਨਾਂ ਸਮਿਆਂ ਦੇ ਵਿੱਚ ਨਵਾਂ-ਨਵਾਂ ਲੋਕਾਂ ਦਾ ਰੁਝਾਨ ਸੀ ਕਿ ਅਸੀਂ ਹੇਮਕੁੰਟ ਸਾਹਿਬ ਜਾਣਾ ਆ। ਕਹਿਣ ਲੱਗੇ ਉਹਨਾਂ ਨੇ ਪ੍ਰੋਗਰਾਮ ਬਣਾਇਆ ਕਿ ਮੈਂ ਹੇਮਕੁੰਟ ਸਾਹਿਬ ਜਾਣਾ ਆ। ਕਹਿਣ ਲੱਗੇ ਕੀ ਹੋਇਆ ਕਿ ਕਪੂਰਥਲੇ ਤੋਂ ਕੁਝ ਇੱਕ ਸੰਗਤ ਸੀ ਜਿਹੜੇ ਸਾਡੇ ਲਿਹਾਜੀ ਸਨ, ਉਹ ਸੰਗਤ ਦਾ ਜਿਹੜਾ ਸਮੂਹ ਸੀ ਉਹ ਵੀ ਚੰਡੀਗੜ੍ਹ ਦੇ ਰਾਹੀਂ ਇੱਧਰ ਦੇ ਰਸਤੇ ਹੇਮਕੁੰਟ ਸਾਹਿਬ ਜਾਣ ਵਾਸਤੇ ਆਇਆ। ਕਹਿਣ ਲੱਗੇ ਮੇਰੇ ਮਾਤਾ ਜੀ ਨੇ ਵੀ ਇਹ ਪ੍ਰੋਗਰਾਮ ਬਣਾ ਲਿਆ ਵੀ ਮੈਂ ਵੀ ਨਾਲ ਚੱਲਣਾ ਆ, ਪਿਤਾ ਜੀ ਨੇ ਤੇ ਜਾਣਾ ਹੀ ਜਾਣਾ ਸੀਗਾ।
ਦੱਸਦੇ ਕਹਿੰਦੇ ਪ੍ਰੋਗਰਾਮ ਉਲੀਕਾ ਗਿਆ। ਜਦੋਂ ਉੱਥੇ ਅੱਗੇ ਪਹੁੰਚੇ, ਹੁਣ ਜਿੱਥੇ ਜਾ ਕੇ ਰਸਤਾ ਪੈਦਲ ਯਾਤਰਾ ਸ਼ੁਰੂ ਹੁੰਦੀ ਏ, ਕਹਿੰਦੇ ਉੱਥੇ ਤੇ ਹੁਣ ਆਪ ਨੂੰ ਹੀ ਤੁਰਨਾ ਪੈਣਾ ਸੀ। ਤੇ ਉਹਨਾਂ ਜ਼ਮਾਨਿਆਂ ਦੇ ਵਿੱਚ ਕੋਈ ਬਹੁਤਾ ਐਸਾ ਪ੍ਰਬੰਧ ਨਹੀਂ ਸੀਗਾ ਕਿ ਉੱਥੇ ਜਿਹੜੇ ਰਾਹੀਗੀਰ ਲੋਕ ਹੁੰਦੇ ਨੇ ਉਹ ਮੋਢਿਆਂ ਤੇ ਚੁੱਕ ਕੇ ਜਿਵੇਂ ਲੈ ਕੇ ਜਾਂਦੇ ਨੇ, ਹਾਂਜੀ, ਜਾਂ ਉਹ ਖੱਚਰਾਂ ਦੇ ਉੱਪਰ ਬਿਠਾ ਕੇ ਲੈ ਕੇ ਜਾਂਦੇ। ਉਹਨਾਂ ਦਿਨਾਂ ਵਿੱਚ ਇੰਨਾ ਪ੍ਰਬੰਧ ਨਹੀਂ ਹੁੰਦਾ ਸੀਗਾ। ਜਿਹੜੇ ਜਾਂਦੇ ਸਨ ਆਪ ਹੀ ਤੁਰ ਕੇ ਜਾਂਦੇ ਸਨ ਤੇ ਰਸਤੇ ਵੀ ਬੜੇ ਉੱਬੜ ਖਾਬੜ ਸਨ। ਕਹਿਣ ਲੱਗੇ ਇੱਕ ਦਿਨ ਕੀ ਹੋਇਆ ਕਿ ਜਦੋਂ ਰਸਤੇ ਦੇ ਉੱਪਰ ਤੁਰ ਰਹੇ ਨੇ, ਸਾਰੀ ਸੰਗਤ ਦੇ ਸਮੂਹ ਨਾਲੋਂ ਮੇਰੇ ਪਿਤਾ ਜੀ ਵੀ ਕਹਿੰਦੇ ਨਾਲ ਸਨ, ਤੇ ਮਾਤਾ ਜੀ ਥੱਕ ਕੇ ਬੈਠ ਗਏ। ਜਦੋਂ ਮਾਤਾ ਜੀ ਥੱਕ ਕੇ ਬੈਠੇ ਤਾਂ ਉਹ ਕਹਿਣ ਲੱਗੇ ਕਹਿਣ ਲੱਗੇ ਜੀ ਵੇਖੋ, ਮੇਰਾ ਹੁਣ ਸਰੀਰ ਬਹੁਤ ਨਿਡਾਲ ਹੋ ਗਿਆ, ਥੱਕ ਗਿਆ ਆ, ਤੁਸੀਂ ਤੁਰੋ ਸੰਗਤ ਦੇ ਨਾਲ, ਮੈਂ ਸਹਿਜੇ ਸਹਿਜੇ ਤੁਹਾਡੇ ਮਗਰ ਆ ਜਾਂਦੀ ਹਾਂ, ਮੈਂ ਇੱਕ ਦੋ ਪਲ ਸਾਹ ਲੈ ਲਵਾਂ ਤਾਂ ਜੋ ਮੇਰਾ ਸਰੀਰ ਰਿਲੈਕਸ ਹੋ ਜਾਏ, ਸ਼ਾਂਤ ਹੋ ਜਾਏ, ਤੇ ਮੈਂ ਫਿਰ ਤੁਹਾਡੇ ਨਾਲ ਰਲਦੀ ਹਾਂ। ਕਹਿਣ ਲੱਗੇ ਉਹ ਮੇਰੀ ਗੱਲ ਮੰਨ ਕੇ ਥੋੜ੍ਹਾ ਜਿਹਾ ਅੱਗੇ ਨੂੰ ਤੁਰੇ। ਕਹਿੰਦੇ ਮੈਂ ਅੱਖ ਬੰਦ ਕਰਕੇ ਬੈਠੀ, ਗੁਰੂ ਕਲਗੀਧਰ ਸੱਚੇ ਪਾਤਸ਼ਾਹ ਜੀ ਦਾ ਧਿਆਨ ਧਰਿਆ, ਐ ਗਰੀਬ ਨਵਾਜ਼ ਸੱਚੇ ਪਾਤਸ਼ਾਹ, ਮਿਹਰ ਕਰ, ਤਰਸ ਕਰ, ਬਖਸ਼ਿਸ਼ ਕਰ, ਜੇ ਆਪਣੇ ਦਰ ਉੱਪਰ ਲੈ ਕੇ ਆਇਆ ਤਾਂ ਸਿਹਤਯਾਬੀ ਦੇ, ਸਰੀਰ ਨੂੰ ਤਾਕਤ ਦੇ, ਮੈਂ ਸੁੱਖੀ ਸਾਂਦੀ ਤੇਰੇ ਦਰਬਾਰ ਦੇ ਦਰਸ਼ਨ ਕਰ ਸਕਾਂ। ਕਹਿੰਦੇ ਮੈਂ ਮਨ ਹੀ ਮਨ ਅੰਦਰ ਅਰਦਾਸਾਂ ਕਰ ਰਹੀ ਸਾਂ। ਕਹਿੰਦੇ ਇੱਕ ਚਿੱਟੇ ਸਫੇਦ ਕੱਪੜਿਆਂ ਵਾਲਾ ਬਜ਼ੁਰਗ, ਚਿੱਟੀ ਦਸਤਾਰ ਸਜਾਈ, ਮੇਰੇ ਮੋਢੇ ਤੇ ਹੱਥ ਰੱਖ ਕੇ ਕਹਿਣ ਲੱਗਾ, ਬੱਚੀਏ ਹਿੰਮਤ ਨਾ ਹਾਰ, ਰੱਬ ਤੇਰੇ ਤੇ ਕਿਰਪਾ ਕਰੇਗਾ। ਕਹਿਣ ਲੱਗੀ ਬਾਬਾ ਜੀ ਕਿਰਪਾ ਤੇ ਮਹਾਰਾਜ ਦੀ ਬਹੁਤ ਆ, ਪਰ ਆਹ ਸਰੀਰ ਸਾਥ ਨਹੀਂ ਦਿੰਦਾ, ਸਿਹਤ ਸਾਥ ਨਹੀਂ ਦਿੰਦੀ। ਕਹਿੰਦੇ ਉਹਨਾਂ ਦੇ ਮੂੰਹੋਂ ਨਿਕਲਿਆ, ਬੱਚੀਏ ਪਰਵਾਹ ਨਾ ਕਰ, ਜਿਹੜਾ ਇੱਥੋਂ ਤੱਕ ਲੈ ਕੇ ਆਇਆ ਤੈਨੂੰ ਪਾਰ ਵੀ ਲੈ ਕੇ ਜਾਏਗਾ। ਕਹਿਣ ਲੱਗੇ ਉਹਨਾਂ ਮੈਨੂੰ ਹੱਲਾ ਸ਼ੇਰੀ ਦਿੱਤੀ, ਦੋ ਵਾਰੀ ਮੇਰੇ ਮੋਢੇ ਤੇ ਹੱਥ ਰੱਖ ਕੇ ਥਾਪੜਾ ਦਿੱਤਾ। ਕਹਿੰਦੇ ਬੱਚੀਏ ਤੁਰ, ਤੂੰ ਇਹਨਾਂ ਸਾਰਿਆਂ ਤੋਂ ਅੱਗੇ ਨਿਕਲ ਜਾਣਾ, ਤੂੰ ਮਨ ਦੇ ਵਿੱਚ ਸੋਚਦੀ ਪਈ ਕਿ ਮੈਂ ਪਿੱਛੇ ਰਹਿ ਗਈ, ਮੈਂ ਪਿੱਛੇ ਰਹਿ ਗਈ, ਨਿਸ਼ਚਿੰਤ ਹੋ ਜਾ, ਰੱਬ ਤੈਨੂੰ ਸਾਰਿਆਂ ਤੋਂ ਅੱਗੇ ਲੈ ਕੇ ਜਾਏਗਾ। ਕਹਿਣ ਲੱਗੇ ਮੈਂ ਜਿਉਂ ਹੀ ਉਹਨਾਂ ਨੇ ਅਸੀਸ ਦਿੱਤੀ, ਮੈਂ ਉੱਠ ਕੇ ਤੁਰਨਾ ਸ਼ੁਰੂ ਕਰ ਦਿੱਤਾ। ਕਹਿੰਦੇ ਮੇਰੇ ਮਨ ਅੰਦਰ ਖਿਆਲ ਆਇਆ ਵੀ ਮੈਂ ਉਹਦਾ ਧੰਨਵਾਦ ਤੇ ਕਰ ਦੇਵਾਂ, ਵੀ ਉਹਨੂੰ ਬਜ਼ੁਰਗ ਨੂੰ ਕਹਾਂ ਵੀ ਤੁਸੀਂ ਵੀ ਤੇ ਉੱਧਰ ਹੀ ਜਾਣਾ ਗਾ, ਮੇਰੇ ਨਾਲ ਆਓ। ਪਰ ਕਹਿੰਦੇ ਜਦੋਂ ਮੈਂ ਪਿੱਛੇ ਭੁਆ ਕੇ ਵੇਖਿਆ, ਪਿੱਛੇ ਕੁਛ ਵੀ ਨਹੀਂ, ਪਿੱਛੇ ਕੁਛ ਵੀ ਨਹੀਂ ਹੈ। ਕਹਿੰਦੇ ਮੈਂ ਬੜੀ ਹੈਰਾਨ ਹੋਈ, ਮੈਂ ਸੱਜੇ ਖੱਬੇ ਵੇਖਿਆ ਵੀ ਕੋਈ ਬਜ਼ੁਰਗ ਹੋਵੇ, ਵੀ ਖੁੱਲ੍ਹਾ ਇਲਾਕਾ ਹੈ, ਇੱਥੇ ਤਾਂ ਕੋਈ ਬੰਦਾ ਲੁਕ ਵੀ ਨਹੀਂ ਸਕਦਾ ਗਾ। ਕਹਿੰਦੇ ਜਦੋਂ ਮੈਂ ਵੇਖਿਆ ਆਸੇ-ਪਾਸੇ ਕੋਈ ਨਹੀਂ, ਫਿਰ ਮੈਨੂੰ ਅੰਦਰੋਂ ਆਭਾਸ ਹੋਇਆ, ਐ ਅਭਾਗਣੇ, ਐ ਪਾਪਣੇ, ਤੇਰੇ ਕੋਲ ਅੱਜ ਗਰੀਬ ਨਵਾਜ਼ ਸੱਚੇ ਪਾਤਸ਼ਾਹ ਖੁਦ ਕਲਾ ਵਰਤਾ ਕੇ ਹਾਜ਼ਰ ਹੋਏ ਸਨ।
ਤੇ ਤੂੰ ਉਹਨਾਂ ਨੂੰ ਸਿਆਣ ਨਹੀਂ ਸਕੀ। ਉਹਨੇ ਆਪਣੇ ਅੰਦਰ ਵਰਤਦੀ ਰੌ ਵੇਖੀ, ਬਿਲਕੁਲ ਥਕਾਵਟ ਨਹੀਂ ਹੈ, ਬਿਲਕੁਲ ਕੋਈ ਸਿਹਤ ਨੂੰ ਤਕਲੀਫ ਨਹੀਂ ਹੈ, ਬਿਲਕੁਲ ਸਰੀਰ ਫੁੱਲਾਂ ਵਰਗਾ ਹਲਕਾ ਆ। ਕਹਿੰਦੇ ਜਦੋਂ ਅੰਦਰ ਇਹ ਰੌ ਵਰਤਦੀ ਵੇਖੀ, ਉਹਨੂੰ ਸਾਖਸ਼ਾਤ ਯਕੀਨ ਹੋਇਆ ਕਿ ਗੁਰੂ ਕਲਗੀਧਰ ਸੱਚੇ ਪਾਤਸ਼ਾਹ ਹੀ ਸਨ ਜਿਹੜੇ ਮੇਰੇ ਮੋਢੇ ਤੇ ਹੱਥ ਰੱਖ ਕੇ ਮੈਨੂੰ ਇਹ ਰਹਿਮਤਾਂ ਅਸੀਸਾਂ ਦੇ ਕੇ ਗਏ ਨੇ, ਜਾਂ ਉਹਨਾਂ ਦਾ ਕੋਈ ਕੌਤਕ ਸੀ ਜਿਸ ਕੌਤਕ ਰਾਹੀਂ ਉਹਨਾਂ ਨੇ ਮੈਨੂੰ ਆਹ ਹਿੰਮਤ ਬਖਸ਼ੀ, ਸਿਹਤਯਾਬੀ ਬਖਸ਼ੀ। ਕਹਿਣ ਲੱਗੇ ਇਹ ਗੱਲ ਮੈਂ ਜਦੋਂ ਜਥੇ ਦੇ ਸਾਰੇ ਬੰਦਿਆਂ ਨੂੰ ਦੱਸੀ, ਆਪਣੇ ਘਰ ਵਾਲੇ ਨੂੰ ਦੱਸੀ, ਨਾਲ ਦੀ ਸੰਗਤ ਨੂੰ ਦੱਸੀ, ਸਾਰਿਆਂ ਦੇ ਵਿੱਚ ਇਹ ਗੱਲ ਫੈਲ ਗਈ। ਕਹਿੰਦੇ ਜਦੋਂ ਸਾਰਿਆਂ ਦੇ ਵਿੱਚ ਗੱਲ ਇੱਕ ਫੈਲ ਰਹੀ ਤਾਂ ਇੱਕ ਮਹਾਰਾਸ਼ਟਰ ਦੇ ਰਹਿਣ ਵਾਲੇ ਕੋਈ ਬਜ਼ੁਰਗ ਸਨ। ਕਹਿੰਦੇ ਮੇਰੇ ਪਿਤਾ ਜੀ ਨੇ ਕੀ ਕੀਤਾ ਕਿ ਆਪਣੀ ਜਿਹੜੀ ਸੋਟੀ ਸੀ ਜਿਹਦੇ ਸਹਾਰੇ ਇੱਥੇ ਪਹਾੜਾਂ ਤੇ ਚੜ੍ਹਿਆ ਜਾਂਦਾ, ਕਹਿੰਦੇ ਉਹਨਾਂ ਦੀ ਕਿਤੇ ਸੋਟੀ ਟੁੱਟ ਗਈ। ਮੇਰੇ ਪਿਤਾ ਜੀ ਨੇ ਇੱਕ ਸੋਟੀ ਆਪਣੀ ਜਿਹੜੀ ਸੀ ਉਹਨਾਂ ਬਜ਼ੁਰਗਾਂ ਨੂੰ ਦੇ ਦਿੱਤੀ। ਕਹਿਣ ਲੱਗੇ ਜੀ ਤੁਸੀਂ ਲੈ ਲਓ, ਮੈਂ ਤੇ ਇਵੇਂ ਹੀ ਚੜ੍ਹ ਜਾਵਾਂਗਾ। ਕਹਿੰਦੇ ਇਹ ਘਟਨਾਕ੍ਰਮ ਸਾਰਾ ਇੱਕ ਕੋਲ ਖੜਾ ਪੱਚੀ ਤੀਹ ਸਾਲ ਦਾ ਨੌਜਵਾਨ ਸੁਰਿੰਦਰ ਸਿੰਘ ਤੱਕ ਰਿਹਾ ਸੀਗਾ। ਕਹਿੰਦੇ ਅਸੀਂ ਬੜੇ ਹੈਰਾਨ ਹੋਏ। ਉਹਨੇ ਸਾਡੇ ਕੋਲ ਆਣ ਕੇ ਇਹ ਗੱਲ ਕਹੀ, ਪਿਤਾ ਜੀ ਦੇ ਕੋਲ ਆਣ ਕੇ ਗੱਲ ਕਹੀ। ਕਹਿੰਦੇ ਬਜ਼ੁਰਗੋ, ਤੁਸੀਂ ਉਸ ਮਹਾਰਾਜ ਦੀ ਬੜੀ ਖੁਸ਼ੀ ਲਈ ਜੇ, ਰੱਬ ਤੁਹਾਡੀ ਸੇਵਾ ਨੂੰ ਦੁੱਗਣਾ ਫਲ ਲਾਏਗਾ, ਮਹਾਰਾਜ ਤੁਹਾਨੂੰ ਤੁਹਾਡੀ ਇਸ ਯਾਤਰਾ ਦਾ ਕਈ ਗੁਣਾ ਵੱਧ ਕੇ ਫਲ ਦੇਵੇਗਾ, ਕਿਉਂਕਿ ਜਿਹੜਾ ਤੁਹਾਡਾ ਸਹਾਰਾ ਸੀ ਤੁਸੀਂ ਆਪਣਾ ਸਹਾਰਾ ਕਿਸੇ ਨੂੰ ਦੇ ਦਿੱਤਾ, ਹੁਣ ਤੁਹਾਡੀ ਰੱਖਿਆ ਕਰਨੀ ਇਹ ਮਹਾਰਾਜ ਜੀ ਦੀ ਆਪਣੀ ਜ਼ਿੰਮੇਵਾਰੀ ਹੈ। ਕਹਿੰਦੇ ਇਹਨੇ ਜਦੋਂ ਉਹਨਾਂ ਨੇ ਬਚਨ ਕਹੇ, ਉਹ ਲੜਕਾ ਨਿਰੰਤਰ ਜਿੰਨੇ ਦਿਨ ਵੀ ਕਹਿੰਦੇ ਸੀ ਹੇਮਕੁੰਟ ਸਾਹਿਬ ਰਹੇ, ਗੋਬਿੰਦ ਘਾਟ ਰਹੇ, ਗੋਬਿੰਦ ਧਾਮ ਰਹੇ, ਜਿੰਨੇ ਦਿਨ ਵੀ ਅਸੀਂ ਰਹੇ, ਉਹ ਬੱਚਾ ਸਾਡੇ ਬੱਚਿਆਂ ਤੋਂ ਵੱਧ ਕੇ ਸਾਡੀ ਸੇਵਾ ਕਰਦਾ ਰਿਹਾ। ਜਦੋਂ ਵਾਰੀ ਆਈ ਪੰਜਾਬ ਵਾਪਸ ਆਉਣ ਦੀ, ਤੇ ਕਹਿੰਦੇ ਉਹਨੇ ਬੱਚੇ ਨੇ ਇੱਕ ਚਿੱਠੀ ਦੇ ਉੱਪਰ, ਇੱਕ ਕਾਗਜ਼ ਦੇ ਉੱਪਰ ਲਿਖ ਕੇ ਦਿੱਤਾ। ਕਹਿਣ ਲੱਗਾ ਸਰਦਾਰ ਜੀ ਬੇਨਤੀ ਏ, ਤਿੰਨ ਮਹੀਨਿਆਂ ਬਾਅਦ ਮੇਰੀ ਭੈਣ ਦਾ ਵਿਆਹ ਆ, ਤਾਂ ਮੇਰੀ ਇੱਕ ਬੇਨਤੀ ਏ, ਤੁਸੀਂ ਮੇਰੇ ਨਾਲ ਇੰਨਾ ਸੋਹਣਾ ਵਰਤੋਂ ਵਰਤਾਓ ਕੀਤਾ, ਮੈਨੂੰ ਆਪਣਾ ਬੱਚਾ ਜਾਣ ਕੇ ਆਪਣੀ ਸੇਵਾ ਦਾ ਮੌਕਾ ਦਿੱਤਾ, ਤਿੰਨ ਮਹੀਨਿਆਂ ਬਾਅਦ ਬੰਬਈ ਸ਼ਹਿਰ ਦੇ ਵਿੱਚ ਮੇਰੀ ਭੈਣ ਦਾ ਵਿਆਹ ਆ, ਤੁਸੀਂ ਕਿਰਪਾ ਕਰਨੀ, ਤੁਸੀਂ ਜ਼ਰੂਰ ਉੱਥੇ ਹਾਜ਼ਰ ਹੋਣਾ ਆ, ਇਹ ਤੁਹਾਡਾ ਮੇਰੇ ਉੱਪਰ ਬੜਾ ਵੱਡਾ ਅਹਿਸਾਨ ਹੋਏਗਾ। ਕਹਿੰਦੇ ਅਸੀਂ ਉੱਥੋਂ ਵਾਪਸ ਆਏ ਪੰਜਾਬ। ਉਹ ਜਤਿੰਦਰ ਸਿੰਘ ਜੀ ਲਿਖਦੇ, ਕਹਿੰਦੇ ਮੇਰੇ ਪਿਤਾ ਜੀ ਵਡੇਰੀ ਉਮਰ ਹੋਣ ਕਰਕੇ ਉਹ ਕਹਿੰਦੇ ਵੀ ਮੈਨੂੰ ਬੰਬੇ ਜਾਣਾ ਬਹੁਤ ਔਖਾ ਲੱਗਦਾ, ਦੂਰ ਆ, ਪਤਾ ਨਹੀਂ ਲੱਗਣਾ। ਕਹਿੰਦੇ ਮੈਂ ਉਹਨਾਂ ਦਿਨਾਂ ਦੇ ਵਿੱਚ ਫਿਰ ਸ਼ਿਮਲੇ ਡਿਊਟੀ ਕਰਦਾ ਸਾਂ। ਸ਼ਿਮਲੇ ਡਿਊਟੀ ਕਰਦੇ ਮੇਰੇ ਪਿਤਾ ਜੀ ਨੇ ਮੈਨੂੰ ਨਾਲੇ ਤੇ ਉਹ ਚਿੱਠੀ ਭੇਜੀ ਜਿਹਦੇ ਵਿੱਚ ਉਹਨਾਂ ਨੇ ਐਡਰੈਸ ਲਿਖਿਆ, ਤੇ ਨਾਲੇ ਕਹਿੰਦੇ ਉਹਨਾਂ ਨੇ ਉਹਦੇ ਵਿੱਚ ਦੱਸਿਆ ਵੀ ਵਿਆਹ ਆ ਪੁੱਤਰ, ਤੂੰ ਜ਼ਰੂਰ ਜਾਣਾ ਆ, ਕਿਉਂਕਿ ਉਸ ਬੱਚੇ ਨੇ ਸਾਡੀ ਸੇਵਾ ਬਹੁਤ ਕੀਤੀ। ਕਹਿੰਦੇ ਮੈਂ ਚੱਲਣ ਤੋਂ ਪਹਿਲਾਂ ਸੋਚਿਆ ਵੀ ਉਹਨਾਂ ਦੇ ਪਰਿਵਾਰ ਨੂੰ ਪਹਿਲਾਂ ਚਿੱਠੀ ਲਿਖ ਦੇਵਾਂ ਕਿ ਜੀ ਅਸੀਂ ਤੁਹਾਡੇ ਵਿਆਹ ਦੇ ਵਿੱਚ ਆ ਰਹੇ ਹਾਂ ਤੇ ਮਹਾਰਾਜ ਕਿਰਪਾ ਕਰਨ, ਕੋਈ ਸਾਡੇ ਲਾਇਕ ਹੁਕਮ ਹੋਵੇ ਤਾਂ ਦੱਸੋ। ਕਹਿੰਦੇ ਜਦੋਂ ਮੈਂ ਉਹਨਾਂ ਦੇ ਪਰਿਵਾਰ ਨੂੰ ਉਹਨਾਂ ਦੇ ਪਿਤਾ ਜੀ ਦਾ ਨਾਮ ਲੈ ਕੇ ਉਹ ਸਾਰਾ ਐਡਰੈਸ ਭਰ ਕੇ ਚਿੱਠੀ ਲਿਖੀ, ਕਹਿੰਦੇ ਪੰਦਰਾਂ ਵੀਹ ਦਿਨ ਬਾਅਦ ਉਸ ਚਿੱਠੀ ਦਾ ਫਿਰ ਜਵਾਬ ਆਉਂਦਾ ਆ। ਕਹਿੰਦੇ ਮੈਨੂੰ ਪਤਾ ਲੱਗਾ ਵੀ ਸ਼ੁਕਰ ਆ ਚਿੱਠੀ ਦਾ ਜਵਾਬ ਆਇਆ। ਕਹਿੰਦੇ ਮੈਂ ਚਿੱਠੀ ਜਦੋਂ ਖੋਲ੍ਹੀ ਖੋਲ੍ਹੀ ਤੇ ਬੜੇ ਖੁਸ਼ੀ-ਖੁਸ਼ੀ, ਪਰ ਜਦੋਂ ਉਸ ਚਿੱਠੀ ਨੂੰ ਖੋਲ੍ਹ ਕੇ ਪੜ੍ਹਿਆ ਤੇ ਮੇਰਾ ਸਰੀਰ ਥਰ-ਥਰ ਕੰਬੇ, ਰੌਂਗਟੇ ਖੜੇ ਹੋ ਗਏ। ਹਾਜ਼ਰ ਨਾਜ਼ਰ ਉਸ ਅਕਾਲ ਪੁਰਖ ਦੀ ਵਰਤਦੀ ਤਾਕਤ ਮੈਨੂੰ ਆਪਣੇ ਆਲੇ ਦੁਆਲੇ ਦਿਸੀ। ਕਹਿੰਦੇ ਜਦੋਂ ਚਿੱਠੀ ਪੜ੍ਹੀ, ਉਹਦੇ ਵਿੱਚ ਲਿਖਿਆ ਹੋਇਆ ਸੀ, ਜੀ ਤੁਹਾਡੀ ਚਿੱਠੀ ਮਿਲੀ, ਸਾਨੂੰ ਬਹੁਤ ਚੰਗਾ ਲੱਗਾ। ਤੁਸੀਂ ਸਾਨੂੰ ਇਹ ਵੀ ਦੱਸਿਆ ਕਿ ਤੁਹਾਡਾ ਪੁੱਤਰ ਸਰਿੰਦਰ ਸਿੰਘ ਸਾਨੂੰ ਮਿਲਿਆ ਸੀ, ਜਿਹਨੇ ਮੇਰੇ ਮਾਂ-ਪਿਓ ਦੀ ਬੜੀ ਸੇਵਾ ਕੀਤੀ, ਤਾਂ ਕਰਕੇ ਅਸੀਂ ਤੁਹਾਡੀ ਬੇਟੀ ਦੇ ਵਿਆਹ ਤੇ ਆਉਣ ਦੀ ਚਾਹਨਾ ਰੱਖਦੇ ਹਾਂ। ਕਹਿੰਦੇ ਸਾਨੂੰ ਤੁਹਾਡੀ ਚਿੱਠੀ ਜ਼ਰੂਰ ਮਿਲੀ, ਪਰ ਹੈਰਾਨੀ ਦੀ ਗੱਲ ਇਹ ਹੈ ਕਿ ਸਾਡੇ ਪੁੱਤਰ ਦਾ ਤਾਂ ਅੱਜ ਤੋਂ ਦਸ ਸਾਲ ਪਹਿਲਾਂ ਐਕਸੀਡੈਂਟ ਹੋ ਗਿਆ ਸੀ, ਐਕਸੀਡੈਂਟ ਦੇ ਵਿੱਚ ਉਹਦੀ ਮੌਤ ਹੋ ਗਈ ਸੀ ਤੇ ਸਾਡਾ ਪੁੱਤਰ ਗੁਰੂ ਘਰ ਦਾ ਬੜਾ ਵੱਡਾ ਪ੍ਰੇਮੀ ਸੀ। ਉਹ ਹਮੇਸ਼ਾ ਕਹਿੰਦਾ ਸੀ ਮੈਂ ਤੇ ਸਾਰੀ ਉਮਰ ਗੁਰੂ ਘਰ ਦੀ ਸੇਵਾ ਕਰਦੇ ਰਹਿਣਾ, ਮੈਂ ਤੇ ਸਾਰੀ ਉਮਰ ਮਹਾਰਾਜ ਦੇ ਦਰਬਾਰ ਉੱਪਰ ਰਹਿਣਾ ਆ। ਕਹਿੰਦੇ ਸਾਨੂੰ ਅੱਜ ਬੜੀ ਖੁਸ਼ੀ ਏ ਕਿ ਸਾਡਾ ਪੁੱਤਰ ਗੁਰੂ ਕਲਗੀਧਰ ਸੱਚੇ ਪਾਤਸ਼ਾਹ ਜੀ ਦੇ ਦਰ ਤੇ ਜਾਣ ਵਾਲੀਆਂ ਸੰਗਤਾਂ ਦੀ ਅੱਜ ਵੀ ਸੇਵਾ ਕਰਦਾ ਰਹਿੰਦਾ। ਕਹਿੰਦੇ ਜਦੋਂ ਮੈਂ ਇਹ ਚਿੱਠੀ ਪੜ੍ਹੀ, ਮੇਰੇ ਪੈਰਾਂ ਥੱਲੋਂ ਜ਼ਮੀਨ ਖਿਸਕ ਗਈ। ਮੈਂ ਜਦੋਂ ਆਪਣੇ ਮਾਪਿਆਂ ਨੂੰ ਦੱਸਿਆ, ਕਹਿੰਦੇ ਉਹਨਾਂ ਦੀ ਵੀ ਹੈਰਾਨੀ ਦੀ ਕੋਈ ਹੱਦ ਨਾ ਰਹੀ ਕਿ ਪ੍ਰਮਾਤਮਾ ਦੇ ਏਡੇ ਵੱਡੇ ਰੰਗ, ਏਡੇ ਵੱਡੇ ਕੌਤਕ, ਜਿਹੜੀਆਂ ਆਤਮਾਵਾਂ ਇਸ ਸੰਸਾਰ ਤੋਂ ਦੂਰ ਵੀ ਚਲੀਆਂ ਗਈਆਂ ਨੇ, ਰੱਬ ਉਹਨਾਂ ਨੂੰ ਵੀ ਆਪਣੀ ਸੇਵਾ ਦੇ ਵਿੱਚ ਲਾਈ ਰੱਖਦਾ ਆ। ਪਰ ਇਹ ਵਰਤਾਰਾ ਵਰਤਦਾ ਉਹਨਾਂ ਨਾਲ ਹੈ ਜੀ ਜਿਹੜੀਆਂ ਨਿਰਮਲ ਰੂਹਾਂ ਨੇ। ਜਿਹੜਾ ਖੜਾ ਹੀ ਫਰੇਬ ਤੇ ਹੈ, ਜਿਹੜਾ ਖੜਾ ਹੀ ਬੇਈਮਾਨੀ ਤੇ ਹੈ, ਉਹਦੇ ਨਾਲ ਇਹ ਘਟਨਾ ਨਹੀਂ ਵਰਤ ਸਕਦੀ। ਦੂਸਰੀ ਗੱਲ, ਇਹ ਵਰਤਾਰਾ ਜਿਨ੍ਹਾਂ ਦੇ ਨਾਲ ਵਰਤਦਾ ਆ, ਆਪਾਂ ਉਹਨਾਂ ਉੱਪਰ ਯਕੀਨ ਕਰੀਏ ਜਾਂ ਨਾ ਕਰੀਏ, ਉਹਨਾਂ ਗੁਰਮੁਖਾਂ ਨੂੰ ਕੋਈ ਫਰਕ ਨਹੀਂ ਪੈਂਦਾ ਹੁੰਦਾ। ਇੱਕ ਪ੍ਰਸੂਤ ਦੀ ਪੀੜਾ ਔਰਤ ਹੰਢਾਉਂਦੀ ਏ, ਬੰਦੇ ਲੱਖ ਕਹਿਣ ਤੈਨੂੰ ਕੀ ਹੋਇਆ, ਤੈਨੂੰ ਕੀ ਹੋਇਆ, ਬੰਦਿਆਂ ਨੂੰ ਕੀ ਪਤਾ, ਇਹ ਤੇ ਔਰਤ ਹੀ ਜਾਣਦੀ ਜਿਹਨੇ ਆਪਣੇ ਤਨ ਉੱਪਰ ਉਸ ਪੀੜਾ ਨੂੰ ਹੰਢਾਇਆ ਆ। ਪਰ ਸੱਚੀ ਗੱਲ ਏ, ਰੱਬ ਹਮੇਸ਼ਾ ਮੈਨੂੰ ਤੁਹਾਨੂੰ ਆਪਣੀ ਹੋਂਦ, ਆਪਣੀ ਤਾਕਤ ਜਨਾਉਣ ਵਾਸਤੇ ਅਜਿਹੇ ਕਈ ਕੌਤਕ ਵਰਤਾ ਕੇ ਵਿਖਾਉਂਦਾ ਹੈ ਕਿ ਇਹ ਬੰਦਾ ਇਹਨਾਂ ਕੌਤਕਾਂ ਨੂੰ ਸੁਣ ਕੇ ਮੇਰੇ ਨਾਮ ਵਾਲੇ ਪਾਸੇ, ਮੇਰੀ ਬਾਣੀ ਵਾਲੇ ਪਾਸੇ, ਮੇਰੀ ਸੰਗਤ ਵਾਲੇ ਪਾਸੇ ਜੁੜ ਜਾਏ ਤੇ ਆਪਾਂ ਅੱਗੋਂ ਸ਼ੰਕਾ ਕਰਨ ਲੱਗ ਪੈਂਦੇ, ਨਹੀਂ ਨਹੀਂ ਬਾਬਾ ਜੀ ਇਹ ਨਹੀਂ ਹੋ ਸਕਦਾ, ਇਹ ਝੂਠ ਆ, ਇਹ ਫਰੇਬ ਆ। ਜੀ ਵੇਖੋ, ਜਿਨ੍ਹਾਂ ਤੇ ਮਹਾਰਾਜ ਦੀ ਖੁਸ਼ੀ ਲੈਣੀ, ਉਹਨਾਂ ਨੂੰ ਤੇ ਇਸ ਦਰ ਦੀ ਮਿੱਟੀ ਵੀ ਹੀਰਿਆਂ ਤੋਂ ਵੱਧ ਕੇ ਚੰਗੀ ਲੱਗਦੀ ਜੇ, ਤੇ ਜਿਨ੍ਹਾਂ ਨੇ ਇਸ ਦਰ ਤੋਂ ਨਹੀਂ ਕੁਝ ਲੈਣਾ, ਸੱਚੀ ਉਹਨਾਂ ਨੂੰ ਗੁਰੂ ਘਰਾਂ ਦੇ ਵਿੱਚ ਆਸ਼ਾਨੋ ਸ਼ੌਕਤ ਵੀ ਬੜੀ ਚੁੱਭਦੀ ਪਈ ਜੇ।